ਪੁਲਿਸ ਦੀ ਗ੍ਰਿਫਤ ਦੇ ਵਿੱਚ ਬੈਠੇ ਇਹ ਮੂੰਹ ਲੁਕੋਈ ਦੋ ਮੁਲਜ਼ਮਾਂ ਨੂੰ ਧਿਆਨ ਨਾਲ ਦੇਖੋ। ਇਹ ਉਹੀ ਮੁਲਜ਼ਮ ਨੇ ਜਿਨ੍ਹਾਂ ਨੇ ਲੰਘੀ ਦੋ ਮਈ ਨੂੰ ਇੱਕ ਸਰਕਾਰੀ ਪ੍ਰਾਇਮਰੀ ਸਕੂਲ ਵਜੀਦਪੁਰ ਵਿਦੇਸ਼ਾਂ ਵਿਖੇ ਬਤੌਰ ਅਧਿਆਪਕ ਨੂੰ ਮਾਰ ਮੁਕਾ ਦਿੱਤਾ ਸੀ। ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ ਪੁਲਿਸ ਨੇ ਮਾਤਰ ਚੌਵੀ ਘੰਟਿਆਂ ਵਿੱਚ ਸੁਲਝਾਇਆ ਅਤੇ ਅੱਜ ਮਿਤੀ ਪੰਦਰਾਂ ਮਈ ਦਿਨ ਬੁੱਧਵਾਰ ਨੂੰ ਇਹਨਾਂ ਮੁਲਜ਼ਮਾਂ ਨੂੰ ਮੀਡੀਆ ਦੇ ਸਾਹਮਣੇ ਲੈ ਕੇ ਆਂਦਾ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਵੱਖ-ਵੱਖ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਗਈ ਤੇ ਇਹ ਦੋ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਗਿਆ। ਇਸ ਦੇ ਨਾਲ ਹੀ ਇਹਨਾਂ ਦੇ ਕੋਲੋਂ ਇੱਕ ਤੇਜ਼ਧਾਰ ਹਥਿਆਰ ਵੀ ਬਰਾਮਦ ਕੀਤਾ ਗਿਆ।
ਅ, ਇੱਕ ਨੌ ਤਰੀਕ ਨੂੰ ਇੱਕ ਅੰਨ੍ਹਾ ਕਤਲ ਦੀ ਵਾਰਦਾਤ ਹੋਈ ਸੀਗੀ ਥਾਣਾ ਸ਼ੇਰਪੁਰ ਦੇ ਏਰੀਏ 'ਚ, ਪਿੰਡ ਵਜੀਦਪੁਰ ਵਿਦੇਸ਼ਾ ਕੋਲ। ਸਾਹਿਬ ਸਿੰਘ ਪ੍ਰਾਇਮਰੀ ਸਕੂਲ ਟੀਚਰ ਸੀਗੇ, ਇਹ ਆਪਣੇ ਸਕੂਲ ਨੂੰ ਸਵੇਰੇ ਜੌਬ ਤੇ ਜਾ ਰਹੇ ਸੀ। ਕਰੀਬ ਅੱਠ ਵਜੇ ਦੇ ਕਰੀਬ ਸਵੇਰੇ ਇਹਨਾਂ ਦਾ ਕੁਝ ਨਾਮਲੂਮ ਵਿਅਕਤੀਆਂ ਨੇ ਕਤਲ ਕਰ ਦਿੱਤਾ ਸੀਗਾ, ਜਿਸ ਸੰਬੰਧੀ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਟੈਕਨੀਕਲ ਤੇ ਹੋਰ ਫੋਰੈਂਸਿਕ ਐਵੀਡੈਂਸ ਦੀ ਮਦਦ ਨਾਲ ਇਹ ਵਾਰਦਾਤ ਨੂੰ ਟਰੇਸ ਕੀਤਾ ਹੈ ਤੇ ਜਿਹਦੇ 'ਚ ਦੋ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ। ਇਹ ਦੋਸ਼ੀ ਜਗਤਾਰ ਸਿੰਘ ਤਾਰੀ ਤੇ ਦੂਜਾ ਹਰਜੋਤ ਸਿੰਘ ਉਰਫ ਜੋਤ, ਇੱਕ ਦੀ ਉਮਰ ਚੌਂਤੀ ਸਾਲ ਹੈ ਤੇ ਦੂਜੇ ਦੀ ਉੱਨੀ ਸਾਲ ਉਮਰ।
ਇਹਨਾਂ ਨੇ ਕਤਲ ਕਿਉਂ ਕੀਤਾ, ਕੀ ਕਾਰਨ ਸੀ?
ਇਹਨਾਂ ਦਾ ਪਹਿਲਾਂ ਵੀ ਜਿਹੜਾ ਜਗਤਾਰ ਸਿੰਘ ਤਾਰੀ ਹੈ, ਇਹਦੀ ਪਹਿਲਾਂ ਉਹਦੇ ਨਾਲ ਤਕਰਾਰਬਾਜ਼ੀ ਚੱਲਦੀ ਸੀ। ਇਹਦੇ ਪਰਸਨਲ ਰੀਜ਼ਨਸ ਕਰਕੇ ਕੋਈ ਪਹਿਲਾਂ ਦੋ ਵਾਰੇ ਪਹਿਲਾਂ ਵੀ ਇਹਨਾਂ ਦੀ ਮੁੱਠਭੇੜ ਹੋਈ ਆ, ਆਪਸ 'ਚ ਹੱਥੋਂ ਪਾਈ ਹੋਏ ਨੇ, ਮਲੇਰਕੋਟਲੇ ਵੀ, ਫਿਰ ਇਹਦੇ ਪਿੰਡ ਵੀ। ਉਹਨੂੰ ਲੱਗਦੇ ਜਿਹੜਾ ਜਗਤਾਰ ਸੀ, ਉਹਦੇ ਮਨ 'ਚ ਇਹ ਖਦਸ਼ਾ ਸੀ ਇਹ ਕਿ ਇਹ ਮੇਰਾ ਨੁਕਸਾਨ ਕਰੂਗਾ ਜਾਂ ਮੈਨੂੰ ਮਾਰੂਗਾ, ਜਿਸ ਨੂੰ ਲੱਗਦੇ ਹੋਏ ਉਹਨੇ ਇਹਦਾ ਕਤਲ ਕਰ
ਕਿਸ ਚੀਜ਼ ਨਾਲ ਮਾਰਿਆ ਸੀ? ਜੋ ਤਿਆਰ ਕੀਤਾ ਸੀ ਉਹ ਕਾਬੂ ਕ- ਕਰ ਲਏ?
ਇੱਕ ਅ, ਹਥਿਆਰ ਬਰਾਮਦ ਕਰ ਲਿਆ ਜੀ ਨਾਲ ਦੀ ਨਾਲ। ਇਹ ਮੋਟਰਸਾਈਕਲ ਤੇ ਜਦੋਂ ਉਹ ਆਪਣੇ ਸਕੂਲ ਨੂੰ ਜਾ ਰਿਹਾ ਸੀ, ਇਹ ਦੂਜੇ ਪਾਸਿਓਂ ਮੋਟਰਸਾਈਕਲ ਤੇ ਆ ਰਹੇ ਸੀ ਦੋ ਬੰਦੇ। ਰਾਹ 'ਚ ਉਹਨੂੰ ਚੱਲਦੇ ਮੋਟਰਸਾਈਕਲ ਤੇ ਇਹਨਾਂ ਨੇ ਹੱਥ ਦੇ ਕੇ ਜਦੋਂ ਉਹਨੇ ਸਲੋਅ ਕੀਤਾ ਤਾਂ ਇਹਨਾਂ ਕੋਲ ਇੱਕ ਤੇਜ਼ ਤੇਜ਼ਧਾਰ ਹਥਿਆਰ ਸੀਗਾ, ਜਿਹੜਾ ਇੱਕ ਨੋਕੀਲਾ ਤੁਸੀਂ ਉਹਨੂੰ ਖੇਪ ਅ, ਕਹਿ ਸਕਦੇ ਹੋ ਜਾਂ ਭਾਲੇ ਦੀ ਸ਼ੇਪ 'ਚ ਸੀਗਾ, ਜਿਹੜਾ ਇਹਨੇ ਉਹਦੇ 'ਚ ਮਾਰਤਾ, ਉਹਦੀ ਚੈਸਟ 'ਚ ਵੱਜਿਆ ਤੇ ਉਹਦੀ ਇੰਜਰੀ ਨਾਲ ਉਹਦੀ ਡੈਥ ਹੋ ਗਈ।
ਕੀ ਪੁਲਿਸ ਰਿਮਾਂਡ ਲੈ ਕੇ ਇਹਨੂੰ ਕਿ ਕੋਈ ਹੋਰ ਵੀ ਹੈ?
ਇਹਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਲਿੱਤਾ ਗਿਆ ਸੀ ਜੀ ਤੇ ਬਾਕੀ ਇਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ, ਬਾਕੀ ਇਹਨਾਂ ਦਾ ਹੋਰ ਵੀ ਰਿਮਾਂਡ ਲਿਆ ਜਾਊਗਾ।
ਕੋਈ ਮਾਮਲੇ
ਕੀ ਇਹਨਾਂ ਦੇ
ਕਿੰਨੀ ਕੁ ਉਮਰ ਦੇ ਨੇਗੇ, ਕਿੰਨੀ ਕੁ ਉਮਰ ਦੇ ਨੇ ਦੋਸ਼ੀ ਜੀ?
ਦਰਜ ਨੇ?
ਦੋਸ਼ੀ ਇੱਕ ਦੀ ਉਮਰ ਚੌਂਤੀ ਸਾਲ ਹੈ ਜੀ, ਦੂਜੇ ਦੀ ਉਮਰ ਉੱਨੀ ਸਾਲ ਹੈ।
ਕਿੱਥੋਂ ਦੇ ਨੇ ਜੀ ਇਹ?
ਦੋਸ਼ੀ ਇੱਕ ਕੰਗਣਵਾਲ ਦੇ ਰਹਿਣ ਵਾਲੇ ਨੇ ਜੀ।
ਅੱਛਾ, ਪਹਿਲਾਂ ਵੀ ਕੋਈ ਕੇਸ ਇਹਨਾਂ ਦੇ ਉੱਪਰ?
ਨਹੀਂ ਜੀ, ਪਹਿਲਾਂ ਕੋਈ ਪ੍ਰੀਵੀਅਸ ਹਿਸਟਰੀ ਨਹੀਂ ਜੀ।
ਸਰ, ਰੰਜਿਸ਼ ਦਾ ਕਾਰਨ ਕੀ ਸੀ ਇਹਨਾਂ ਦਾ?
ਇਹਦੀ ਪਰਸਨਲ ਐਨਮਿਟੀ ਸੀਗੀ ਜੀ, ਪੁਰਾਣਾ ਕੋਈ ਪਰਸਨਲ ਰੀਜ਼ਨਸ ਕਰਕੇ ਇਹਨਾਂ ਦੀ ਆਪਸ 'ਚ ਰੰਜਿਸ਼ਬਾਜੀ ਚੱਲ ਰਹੀ ਸੀ। ਪਹਿਲਾਂ ਵੀ ਇੱਕ ਦੋ ਵਾਰ ਤਕਰਾਰਬਾਜੀ ਹੋਈ ਆ ਪਿਛਲੇ ਸਾਲ 'ਚ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੇ ਵਿੱਚ ਇਹ ਦੋ ਮੁਲਜ਼ਮਾਂ ਨੂੰ ਕਾਬੂ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।